ਇਹ ਕਹਾਣੀ ਆ ਦਹਾਕੇ ਦੀ ਸਭ ਤੋਂ ਵੱਡੀ ਚੋਰੀ ਦੀ। ਫਰਾਂਸ ਦਾ ਦਿਲ ਕਹੇ ਜਾਣ ਵਾਲੇ ਪੈਰਿਸ ਵਿੱਚ, ਜਿੱਥੇ ਲੂਵਰ ਮਿਊਜ਼ੀਅਮ ਦੁਨੀਆ ਦਾ ਸਭ ਤੋਂ ਮਸ਼ਹੂਰ ਮਿਊਜ਼ੀਅਮ ਸਥਿਤ ਹੈ, ਮੋਨਾਲੀਸਾ ਵਰਗੀਆਂ ਪੇਂਟਿੰਗਸ ਵੀ ਸਥਿਤ ਨੇ, ਪਰ ਇਸ ਵਾਰ ਟਾਰਗੇਟ ਸੀ ਹੀਰੇ ਜਵਾਹਰਾਤ। ਕੁਝ ਨਕਾਬਪੋਸ਼ ਚੋਰ ਆਪਦਾ ਇੱਕ ਟਰੱਕ ਲੈ ਕੇ ਆਉਂਦੇ ਨੇ, ਜਿਹਦੇ ਵਿੱਚ ਇੱਕ ਐਲੀਵੇਟਰ ਲੱਗਿਆ ਹੁੰਦਾ ਹੈ, ਤੇ ਉਹ ਸਿੱਧਾ ਦੂਜੀ ਮੰਜ਼ਿਲ ਤੇ ਚੜ੍ਹਦੇ ਨੇ ਤੇ ਟਾਕੀ ਤੋੜ ਅੰਦਰੋਂ ਸਾਰੀ ਚੋਰੀ ਕਰਦੇ ਨੇ। ਸਿਰਫ 7 ਮਿੰਟਾਂ ਦੇ ਵਿੱਚ ਉਹਨਾਂ ਨੇ ਇਹ ਚੋਰੀ ਕਰਕੇ ਦਿਖਾਈ, ਜੋ ਕਿ ਕੋਈ ਵੀ ਦੁਨੀਆ ਦਾ ਚੋਰ ਇਸ ਬਾਰੇ ਸੋਚ ਵੀ ਨਹੀਂ ਸਕਦਾ ਸੀ। ਉਹਨਾਂ ਨੇ ਚੋਰੀ ਕੀਤੇ ਨਪੋਲੀਅਨ ਯੁੱਗ ਦੇ ਹੀਰੇ ਜਵਾਹਰਾਤ, ਜਿਨ੍ਹਾਂ ਦੀ ਕੀਮਤ ਕਰੋੜਾਂ ਯੂਰੋ ਦੇ ਵਿੱਚ ਹੈ। ਇਹ ਗਹਿਣੇ ਇੰਪ੍ਰੈਸ ਇਗੁਇਨੀ ਨਾਲ ਸੰਬੰਧਿਤ ਹਨ, ਫਰਾਂਸ ਦੀ ਸ਼ਾਨ ਦਾ ਹਿੱਸਾ। ਜਦੋਂ ਤੱਕ ਗਾਰਡਜ਼ ਨੂੰ ਕੁਝ ਪਤਾ ਲੱਗਦਾ, ਚੋਰ ਗਾਇਬ ਹੋ ਚੁੱਕੇ ਸੀ। ਇਸ ਚੋਰੀ ਵਿੱਚ ਨਾ ਤਾਂ ਕੋਈ ਜ਼ਖਮੀ ਹੋਇਆ, ਨਾ ਕੋਈ ਗੋਲੀ ਚੱਲੀ। ਸਿਰਫ ਸੂਝ-ਬੂਝ ਅਤੇ ਪਰਫੈਕਟ ਪਲੈਨਿੰਗ ਨਾਲ ਇਹ ਚੋਰੀ ਹੋਈ ਹੈ। ਲੂਵਰ ਮਿਊਜ਼ੀਅਮ ਕੁਝ ਸਮੇਂ ਲਈ ਬੰਦ ਕਰ ਦਿੱਤਾ ਗਿਆ ਹੈ। ਜਾਂਚ ਜਾਰੀ ਹੈ, ਪਰ ਕੋਈ ਫੜਿਆ ਨਹੀਂ ਗਿਆ। ਦੁਨੀਆ ਭਰ ਦੀ ਪੁਲਿਸ, ਸੁਰੱਖਿਆ ਏਜੰਸੀਆਂ, ਇੰਟਰਪੋਲ ਇਸ ਕੇਸ ਉੱਪਰ ਕੰਮ ਕਰ ਰਹੀਆਂ ਨੇ। ਲੂਵਰ ਮਿਊਜ਼ੀਅਮ ਦੀ ਇਹ ਚੋਰੀ ਸਾਲਾਂ ਤੱਕ ਯਾਦ ਰਹੇਗੀ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।